ਲਓ ਜੀ, ਡਾਂਸਰ ਕੁੜੀ ਵਾਲੇ ਕੇਸ ਦੇ ਵਿੱਚ ਨਵੀਂ ਅਪਡੇਟ ਜੁੜ ਗਈ, ਬਾਜੀ ਪਲਟ ਗਈ। ਜਿਹੜੇ ਕਮਾਈ ਖਾਂਦੇ ਆ ਕੁੜੀਆਂ ਦੇ ਸਿਰੋਂ, ਠੀਕ ਹੈ, ਉਹੀ ਉਹਨਾਂ ਦੀ ਖਾਤਰ ਸਟੈਂਡ ਨਹੀਂ ਲੈ ਰਹੇ ਤੇ ਉਹਨੇ ਉਹਦੇ ਕਹਿਣ ਤੇ ਪਰਚਾ ਦਰਜ ਹੋ ਗਿਆ ਤੇ ਹੁਣ ਸਾਰੇ ਪਿੱਛੇ ਹਟ ਗਏ। ਔਰ ਹੈਰਾਨੀ ਦੀ ਗੱਲ ਇਹ ਦੇਖੋ, ਕਿੰਨੀਆਂ ਕੁੜੀਆਂ, ਕਿੰਨਾ ਇਹਨਾਂ ਦਾ ਗਰੁੱਪ ਹੁੰਦਾ, ਕਿੰਨਾ ਕੰਟੈਕਟ ਹੁੰਦਾ, ਇੱਕ ਵੀ ਕੁੜੀ ਜਾਂ ਮੁੰਡੇ ਨੇ ਉਹਦੇ ਪੱਖ 'ਚ ਵੀਡੀਓ ਨਹੀਂ ਪਾਈ। ਡਰਦੇ ਆ, ਪਤਾ ਕਿਉਂ? ਜਿਹੜੇ dj ਗਰੁੱਪਾਂ ਵਾਲੇ ਮਾਲਕ ਆ, ਉਹਨਾਂ ਨੇ ਕੰਮ ਤੇ ਨਹੀਂ ਰੱਖਣਾ ਗਾ, ਠੀਕ ਆ। ਕੰਮ ਤੇ ਨਾ ਰੱਖਿਆ, ਰੁਜ਼ਗਾਰ ਖਤਮ ਹੋ ਜੂ, ਕਿਉਂਕਿ ਕੁੜੀ ਨੇ ਕਹਿਤਾ ਸੀਗਾ ਵੀ ਭਾਈ ਇੱਥੇ ਕਿਸੇ ਦੀ ਕੋਈ ਸੇਫਟੀ ਨਹੀਂ ਹੈਗੀ, ਖੁਦ ਬੰਦਾ ਆਪਦੇ ਆਪ ਦਾ ਆਪ ਜ਼ਿੰਮੇਦਾਰ ਆ। ਤਾਂ ਹੁਣ ਸਾਰੇ ਜਾਣੇ ਕਹਿਣ ਲੱਗ ਗਏ ਜੀ ਕੁੜੀ ਗਲਤ ਆ, ਉਹਨੇ ਡਰਿੰਕ ਕੀਤੀ ਹੋਈ ਸੀ। ਮਤਲਬ ਕਿ ਔਰਤ ਵੀ ਪੀ ਸਕਦੀ ਹੈ, ਮਰਦ ਵੀ ਪੀ ਸਕਦਾ, ਇਹਦੇ ਵਿੱਚ ਤਾਂ ਕੋਈ ਐਡੀ ਕਾਮਨ ਸੈਂਸ ਵਾਲੀ ਗੱਲ ਹੈ ਨਹੀਂ। ਗੱਲ ਜਿਹੜੀ ਆਉਂਦੀ ਆ ਮੁੜ ਘੁੜ ਕੇ ਵੀ ਗਲਤੀ ਕਿਹਦੀ ਸੀ, ਠੀਕ ਆ। ਉਹ ਕਹਿ ਰਹੇ ਆ ਕਿ ਕੁੜੀ ਨੇ ਕੁਛ ਬੋਲਿਆ ਮਾਈਕ ਦੇ ਵਿੱਚ, ਤਾਂ ਉਹ ਉਹਨਾਂ ਨੂੰ ਸਬੂਤ ਪੇਸ਼ ਕਰਨਾ ਚਾਹੀਦਾ, ਕਿਤੋਂ ਵੀ ਕਢਵਾ ਕੇ, ਪੈਲਸ ਦੇ ਵਿੱਚ ਹੁੰਦੇ ਆ ਕੈਮਰੇ, ਵੀ ਆਹ ਦੇਖੋ ਵੀ ਫਲਾਨੇ ਦੀ ਗਲਤੀ ਆ। ਤਾਂ ਹੁਣ ਸਾਰੀ ਕਹਾਣੀ ਹੋ ਗਈ ਹੈ ਉਲਟ, ਉਹ ਕੁੜੀ ਰਹਿ ਗਈ ਹੈ ਇਕੱਲੀ, ਬਾਕੀ ਸਾਰੇ ਉਹਦੇ ਵਿਰੁੱਧ ਹੋ ਗਏ। ਇਹ ਕਿਵੇਂ ਹੋ ਗਏ, ਇਹ ਕਿਉਂ ਹੋ ਗਏ, ਤੁਸੀਂ ਬਿਹਤਰ ਜਾਣਦੇ ਹੋਵੋਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਸਾਰੀ ਗੇਮ ਪੈਸੇ ਨਾਲ ਹੋਈ ਆ ਜਾਂ ਕਿ ਕੁੜੀ ਦੇ ਵਿੱਚ ਕੋਈ ਫਾਲਟ ਹੋਊਗਾ, ਕਿਉਂਕਿ ਸਾਥੀ ਕਲਾਕਾਰ ਜਿਵੇਂ ਕੋਈ ਇੱਕ ਕੰਪਨੀ ਦੇ ਵਿੱਚ ਇੱਕ ਮਜ਼ਦੂਰ ਸਟੈਂਡ ਲੈ ਲੇ, ਪਿੱਛੇ ਉਹਦੇ ਨਾਂ ਲੈਣ, ਠੀਕ ਆ, ਤਾਂ ਜਿੰਨੇ ਵੀ ਬਾਕੀ ਕੰਪਨੀਆਂ ਦੇ ਮਾਲਕ ਹੁੰਦੇ ਆ ਉਹ ਵੀ ਸਾਰੇ ਇੱਕ ਹੁੰਦੇ ਆ। ਸਿਚੁਏਸ਼ਨ ਕੁਛ ਇਸ ਤਰ੍ਹਾਂ ਦੀ ਆ। ਬਾਕੀ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਹੈਗਾ। ਹਰ ਇੱਕ ਬੰਦੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੁੰਦਾ, ਆਪਣੀ ਆਪਣੀ ਜਾਣਕਾਰੀ ਹੁੰਦੀ ਆ। ਜਿਹੜੀ ਮੈਨੂੰ ਜਾਣਕਾਰੀ ਮਿਲੀ ਆ ਉਹ ਮੈਂ ਤੁਹਾਨੂੰ ਦੱਸ ਰਿਹਾ ਗਾ ਕਿ ਫੇਸਬੁੱਕ 'ਤੇ, YouTube 'ਤੇ, ਅਲੱਗ-ਅਲੱਗ ਸੋਸ਼ਲ ਮੀਡੀਆ ਜਿਹੜੇ ਲੋਕ ਵੀਡੀਓ ਪਾ ਰਹੇ ਆ, ਉਹ ਇਹ ਚੀਜ਼ਾਂ ਬੋਲ ਕੇ ਪਾ ਰਹੇ ਆ ਜਿਹੜੀਆਂ ਮੈਂ ਬੋਲ ਕੇ ਦੱਸ ਦਿੱਤੀਆਂ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ।